ਕਿਵੇਂ ਰੋਕਣੀ ਆ ਦਸ ਮਿੰਟ?
ਕੋਈ ਗੱਲ ਨਹੀਂ, ਤੁਹਾਨੂੰ ਕਿਹਾ ਸੀ ਨੌ ਨੌ ਮਹੀਨੇ ਬਹਿ ਕੇ ਆਪਾਂ ਟੋਲ ਪਲਾਜ਼ਾ ਚੁਕਾ ਸਕਦੇ ਆ, ਪਰ ਵੀਰੋ ਇੱਕ ਮਹੀਨਾ ਲੱਗ ਗਿਆ, ਹੋਰ ਪੰਜ ਚਾਰ ਦਿਨ ਹੋਰ ਲੱਗ ਜਾਣਗੇ, ਪਰ ਕੋਈ ਗੱਲ ਨਹੀਂ, ਇਹਨੂੰ ਆਪਾਂ ਸਿਰ ਦੇ ਨਾਲ ਪਾਸੇ ਕਰਕੇ ਜਾਵਾਂਗੇ। ਬਹੁਤ ਹੀ ਧੰਨਵਾਦ ਤੁਹਾਡਾ ਸਾਰਿਆਂ ਦਾ। ਮੇਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਭੈਣ ਦਾ, ਜਿਹਨੇ ਦੱਸਿਆ ਵੀ ਜਿਹੜਾ ਕੰਮ ਤੁਹਾਡੀ ਜਥੇਬੰਦੀ ਦੇ ਹਿੱਸੇ ਆਇਆ ਹੈ, ਬਹੁਤੀ ਭਾਗਾਂ ਵਾਲੇ ਹੋ ਤੁਸੀਂ, ਜਿਹੜੇ ਲੋਕਾਂ ਨੂੰ, ਰਾਹਗੀਰਾਂ ਨੂੰ, ਸਾਰਿਆਂ ਨੂੰ ਪਤਾ ਲੱਗਦਾ ਹੈ ਵੀ ਨਾ ਠੰਡ ਦੀ ਪਰਵਾਹ ਕੀਤੀ ਹੈ ਅਤੇ ਨਾ ਹੀ ਕਿਸੇ ਡਰ ਦੀ ਪਰਵਾਹ ਕੀਤੀ ਹੈ ਵੀ ਅਸੀਂ ਡਰ ਕੇ ਪਿੱਛੇ ਹਟ ਜਾਵਾਂਗੇ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ, ਜਿਹੜਾ ਇੱਕੀ ਤਰੀਕ ਤੋਂ ਲਗਾਤਾਰ ਸਾਡਾ ਢੈਪਈ ਟੋਲ ਪਲਾਜ਼ੇ ਦੇ ਉੱਤੇ ਭਿੱਖੀ ਦੇ ਕੋਲੇ ਧਰਨਾ ਲੱਗਿਆ ਸੀਗਾ, ਕਿਉਂਕਿ ਇੱਕੋ ਇੱਕ ਮੰਗ ਸੀਗਾ ਵੀ ਇਹ ਟੋਲ ਪਲਾਜ਼ਾ ਸਾਈਡ ਤੋਂ ਪਾਸੇ ਕੀਤਾ ਜਾਵੇ, ਤੇ ਪ੍ਰਸ਼ਾਸਨ ਵੱਡੀ ਪੱਧਰ ਤੇ ਪੁਲਿਸ ਲਿਆ ਕੇ ਕਹਿੰਦਾ ਸੀ ਸਟੇ ਆ ਇਹਦੇ ਤੇ, ਹਾਈ ਕੋਰਟ ਦੇ ਵਿੱਚ ਇਹਦਾ ਜਿਹੜਾ ਫੈਸਲਾ ਹੋਊਗਾ। ਤੇ ਅਸੀਂ ਇੱਕੀ ਤਰੀਕ ਤੋਂ ਬੈਠੇ ਬੈਠੇ ਲਗਾਤਾਰ ਕੱਲ੍ਹ ਰਾਤ ਬਾਰਾਂ ਵਜੇ ਆ ਕੇ ਸਾਡਾ ਸੌ ਸਵਾ ਸੌ ਪੱਕਾ ਸਿਪਾਹੀ ਲਿਆ ਕੇ ਤੜਕੇ ਤਿੰਨ ਵਜੇ ਨੂੰ ਇਹਦਾ ਜਿਹੜਾ ਭੋਗ ਆ ਸਾਰੇ ਦਾ ਪਾਤਾ, ਕਿਉਂਕਿ ਹੁਣ ਪੁਲਿਸ ਹੈ ਜਿਹੜੀ ਜਿਹੜੀ ਸਾਨੂੰ ਮਸ਼ੀਨਰੀ ਲਿਆਂਦੀ ਸੀ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਨੂੰ ਫੋਨ ਦੇ ਉੱਤੇ ਧਮਕਾਉਂਦੀ ਆ ਵੀ ਥਾਣੇ ਚ ਆਓ, ਮਸ਼ੀਨਰੀ ਲਿਆਓ। ਪਰ ਅਸੀਂ ਹੁਣ ਵੱਡਾ ਇਕੱਠ ਕੀਤਾ ਇੱਥੇ ਟੋਲ ਪਲਾਜ਼ੇ ਤੇ। ਸਾਡੀ ਚੇਤਾਵਨੀ ਹੈ ਸਟੇਜ ਤੋਂ ਵੀ ਜੇ ਪੁਲਿਸ ਉਹ ਮਸ਼ੀਨਰੀ ਵਾਲਿਆਂ ਨੂੰ ਜਾਂ ਕਿਸੇ ਕਿਸਾਨ ਨੂੰ ਤੰਗ ਪਰੇਸ਼ਾਨ ਕਰਦੀ ਹੈ ਤਾਂ ਉਹ ਥਾਣੇ ਦਾ ਮੁਕੰਮਲ ਘਿਰਾਓ ਕਰਾਂਗੇ, ਤੇ ਮਜਬੂਰੀ ਬਸ ਇੱਥੇ ਜਿਹੜੀ ਸੜਕ ਹੈ ਸਾਨੂੰ ਜਾਮ ਨਾ ਕਰਨੀ ਪਵੇ। ਇਸ ਕਰਕੇ ਪੁਲਿਸ ਪੁਲਿਸ ਨੇ ਰਾਤ ਵੀ ਵੱਡੀ ਪੱਧਰ ਤੇ ਸਾਡੇ ਨਾਲ ਧੱਕਾ ਮੁੱਕੀ ਹੋਈ ਹੈ, ਪਰ ਅਸੀਂ ਇਹਦਾ ਕਾਰਜ ਆ ਜਿਹੜਾ ਉਹ ਸਮਾਰ ਕੇ ਹਟੇ ਹਾਂ, ਕਿਉਂਕਿ ਅਸੀਂ ਫੈਸਲਾ ਕੀਤਾ ਸੀਗਾ। ਹੁਣ ਸਾਡਾ ਧਰਨਾ ਲਗਾਤਾਰ ਉਵੇਂ ਜਿਕਰ ਪੱਕਾ ਮੋਰਚਾ ਜਾਰੀ ਰਹੂਗਾ। ਵੀਹ ਪੰਜਾਹ ਬੰਦੇ ਦਿਨ ਰਾਤ ਖਾਤਰ ਜਿਵੇਂ ਇੱਕੀ ਤਰੀਕ ਤੋਂ ਬੈਠੇ ਉਵੇਂ ਜਿਕਰ ਬੈਠਣਗੇ, ਜਿੰਨਾ ਚਿਰ ਜਿਹੜਾ ਆਹ ਮਲਬਾ ਗਾ ਜਾਂ ਸੜਕਾਂ ਮਾੜੀਆਂ ਮੋਟੀਆਂ ਰਹਿ ਗਈਆਂ ਢਾਉਣ ਤੋਂ, ਜਿੰਨਾ ਚਿਰ ਪ੍ਰਸ਼ਾਸਨ ਇਹਨੂੰ ਪਾਸੇ ਨਹੀਂ ਕਰਦਾ, ਓਨਾ ਚਿਰ ਸਾਡਾ ਸੰਘਰਸ਼ ਜਿਹੜਾ ਧਰਨਾ ਜਾਰੀ ਰਹੂਗਾ। ਉਸ ਤੋਂ ਬਾਅਦ ਨਹੀਂ ਜਿਹੜਾ ਰਹਿੰਦਾ ਕਾਰਜ ਹੈ, ਜਿਵੇਂ ਸੜਕ ਦੇ ਉੱਤੇ ਪੱਥਰ ਪਏ ਆ ਜਾਂ ਕੋਈ ਕੰਧ ਕੌਲਾ ਖੜਾ ਗਾ, ਉਹਨੂੰ ਪਾਸੇ ਨਹੀਂ ਕਰਦਾ, ਫਿਰ ਆਪਦੇ ਹੱਥੀਂ ਪਹਿਲਾਂ ਵਾਂਗੂ ਕਾਰਜ ਜਿਵੇਂ ਹੁਣ ਸਮਾਰਿਆ ਸੀ ਦੁਬਾਰੇ ਸਮਾਰਨ ਲਈ ਬੀਕੇਯੂ ਡਕੌਂਦਾ ਬਣਨ ਮਜਬੂਰ ਹੋਵਾਂਗੇ।
ਰਾਤ ਜੀ ਇਸ ਟੋਲ ਪਲਾਜ਼ੇ ਤੇ ਅਸੀਂ ਸੌ ਸਵਾ ਸੌ ਬੰਦੇ ਨੇ ਆ ਕੇ ਕਾਰਵਾਈ ਸਟਾਰਟ ਕੀਤੀ ਸੀ, ਕਿਉਂ ਅਸੀਂ ਕਾਫੀ ਹੱਦ ਤੱਕ ਤਕਰੀਬਨ ਢਾਈ ਦਿੱਤਾ ਇਹ, ਪਰ ਪੁਲਿਸ ਪ੍ਰਸ਼ਾਸਨ ਹਰਕਤ ਚ ਆਇਆ, ਆ ਕੇ ਸਾਡੇ ਨਾਲ ਜੱਫਮ ਜੱਫੀ ਵੀ ਹੋਏ ਨੇ, ਤੇ ਪਰ ਅਸੀਂ ਨਹੀਂ ਤਾਂ ਇਹਦੀ ਸਮਾਪਤੀ ਕਰ ਦਾਂਗੇ। ਜੇ ਪੁਲਿਸ ਇਸੇ ਤਰ੍ਹਾਂ ਹਰਕਤ ਚ ਆਉਂਦੀ ਰਹੀ ਤਾਂ ਅਸੀਂ ਇਹਦੀ ਡੇਲੀ ਡੇਲੀ ਚੱਕ ਕੇ ਸਾਈਡ ਤੇ ਸਿੱਟ ਕੇ ਜਾਵਾਂਗੇ, ਓਨਾ ਚਿਰ ਇੱਥੋਂ ਧਰਨਾ ਨਹੀਂ ਸਮਾਪਤ ਕਰਾਂਗੇ। ਕਿਉਂ ਕੱਲ੍ਹ ਨੂੰ ਜਿਵੇਂ ਛੱਬੀ ਜਨਵਰੀ ਹੈ, ਅਸੀਂ ਇੱਥੋਂ ਦੀ ਕਿਸੇ ਨੂੰ ਲੰਘਣ ਵੀ ਨਹੀਂ ਦੇਣਾ ਜਿੰਨਾ ਚਿਰ ਇਹ ਲੋਕਾਂ ਦੀ ਜਾਨਾਂ ਦਾ ਜਿਹੜਾ ਸਮਾਨ ਹੈ ਨਹੀਂ ਚੱਕੀਂਦਾ ਇੱਥੋਂ। ਇਹਦੇ ਕਰਕੇ ਅਸੀਂ ਇੱਥੇ ਬੈਠੇ ਹਾਂ, ਜਦ ਕਿ ਸਵਾ ਮਹੀਨਾ ਹੋ ਗਿਆ ਬੈਠਿਆਂ ਨੂੰ, ਹਜੇ ਬੈਠੇ ਹੀ ਰਹਾਂਗੇ, ਇੱਥੋਂ ਉੱਠ ਕੇ ਨਹੀਂ ਜਾਂਦੇ ਜਿੰਨਾ ਚਿਰ ਇਹ ਚੱਕ ਕੇ ਸਾਈਡ ਤੇ ਨਹੀਂ ਕੀਤਾ ਜਾਂਦਾ। ਸਾਡੇ ਪੱਕੇ ਯੋਧੇ ਜਿਹੜੇ ਆਏ ਤੇ ਸਵਾ ਸੌ ਸੌ ਸਵਾ ਸੌ ਬੰਦਾ, ਉਹਨਾਂ ਨੇ ਰਾਤ ਪੂਰਾ ਪ੍ਰਸ਼ਾਸਨ ਨਾਲ ਵੀ ਟੱਕਰ ਲੈਤੀ ਤੇ ਨਾਲ ਦੀ ਨਾਲ ਇਹਨੂੰ ਢਾਉਣ ਦੀ ਕੰਮ ਵੀ ਜਾਰੀ ਰੱਖਿਆ।